NawanShahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼ੰਕਰ ਜੀ। ਮੈਂ ਆਰ ਕੇ ਗਾਰਮੈਂਟਸ ਨਵਾਂਸ਼ਹਿਰ ਤੋਂ ਰਾਹੁਲ, ਸ਼ਿਵ ਮੰਦਰ ਕੱਚੇ ਟੋਬਾ ਦੇ ਕੋਲ ਆਪਣੀ ਸ਼ਾਪ। ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੇ ਪਲੀਜ਼ ਸ਼ਾਪ ਤੇ ਵਿਜ਼ਿਟ ਕਰੋ। ਆਪਾਂ ਲੋਹੜੀ ਦੀ ਬਹੁਤ ਆਫਰ ਲੈਸ ਲਾਈ ਹੋ ਆ, ਵੀਹ ਪਰਸੈਂਟ, ਜਿਹੜਾ ਮਰਜ਼ੀ ਚੀਜ਼ ਲੈ ਜਾਓ ਤੁਸੀਂ, ਵੀਹ ਪਰਸੈਂਟ ਲੈਸ ਤੇ ਮਿਲਣੀ ਆ। ਰਾਮ ਰਾਮ ਜੀ।
ਜਸਵਿੰਦਰ ਕੁਮਾਰ, ਪਿੰਡ ਸਲੋਹ, ਜ਼ਿਲ੍ਹਾ ਪ੍ਰਧਾਨ ਜਿਸ ਪੰਜਾਬ ਦਿਵਿਆਂਗ ਐਕਸ਼ਨ ਕਮੇਟੀ, ਤੇ ਸਾਰੇ ਨਗਰ ਦੀ ਦਿਵਿਆਂਗ ਕਮੇਟੀ ਦੀ ਵਧਾਈ ਦਿੰਦਾ ਲੋਹੜੀ ਦੀਆਂ, ਤੇ ਨਾਲੇ ਲੱਖ ਲੱਖ ਮਾਘੀ ਦੀਆਂ ਵਧਾਈਆਂ ਸਾਰੇ ਸਾਥੀਆਂ ਨੂੰ, ਪੰਜਾਬ ਵਾਸੀਆਂ ਨੂੰ ਦੇ ਰਿਹਾ। ਤੁਹਾਡੀ ਲੋਹੜੀ ਬਹੁਤ ਵਧੀਆ ਖੁਸ਼ੀਆਂ ਭਰੀ ਆ ਦਿਨ ਲਿਆਵੇ ਤੁਹਾਡੇ। ਧੰਨਵਾਦ।
ਮੈਂ ਮਹਿਤਾਬ ਅਹਿਮਦ ਕਾਦਰੀ, ਦਰਬਾਰ ਪੰਜ ਪੀਰ, ਤੇ ਲੋਹੜੀ ਦੀਆਂ, ਮਾਘੀ ਦੀਆਂ ਲੱਖ ਲੱਖ ਵਧਾਈਆਂ ਸਾਰੇ ਸ਼ਹਿਰ ਵਾਸੀਆਂ ਨੂੰ, ਤੰਦਰੁਸਤੀ ਰੱਬ ਬਖਸ਼ੇ, ਸਾਰੇ ਖੁਸ਼ੀਆਂ ਆਵੇਂ।
ਸਭ ਤੋਂ ਪਹਿਲੇ ਅੱਜ ਦੇ ਇਸ ਪਾਵਨ ਤਿਉਹਾਰ ਲੋਹੜੀ ਦੇ ਉੱਪਰ ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ, ਸ਼ੁਭ ਕਾਮਨਾਵਾਂ। ਅੱਜ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਨਵਾਂਸ਼ਹਿਰ ਵੱਲੋਂ ਸ਼੍ਰੀ ਸ਼ਮਸ਼ੇਰ ਸਿੰਘ ਚਿੱਕਾ ਜੀ ਦੀ ਪ੍ਰਧਾਨਗੀ ਹੇਠ ਅੱਜ ਲੋਹੜੀ ਦਾ ਇੱਕ ਕਾਰਜਕ੍ਰਮ ਅ, ਨਵੀਂ ਕਚਹਿਰੀਆਂ ਵਿੱਚ ਰੱਖਿਆ ਗਿਆ ਸੀ। ਸੋ ਅੱਜ ਸਾਰੇ ਵਕੀਲਾਂ ਨੇ ਬੜੇ ਉਤਸ਼ਾਹ ਦੇ ਨਾਲ ਇਸ ਤਿਉਹਾਰ ਨੂੰ ਮਨਾਇਆ ਔਰ ਸਾਰੇ ਜੁਡੀਸ਼ੀਅਲ ਅਫਸਰਸ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਰਹੇ। ਸੋ ਮੈਂ ਇੱਕ ਵਾਰ ਸਾਰਿਆਂ ਨੂੰ ਫੇਰ ਬਹੁਤ ਜ਼ਿਆਦਾ ਮੁਬਾਰਕਬਾਦ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ। ਇਹ ਲੋਹੜੀ ਦਾ ਤਿਉਹਾਰ ਤੁਹਾਡੇ ਘਰ ਦੇ ਵਿੱਚ, ਤੁਹਾਡੇ ਖੇੜਿਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀਆਂ ਔਰ ਉਮੰਗ ਭਰ ਕੇ ਲੈ ਕੇ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਜੇ ਐਸ ਸੰਧੂ, ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ ਤੋਂ। ਇਸ ਲੋਹੜੀ ਦੇ ਪਾਵਨ ਤਿਉਹਾਰ ਤੇ ਅੱਜ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਸਮੂਹ ਸੰਧੂ ਹਸਪਤਾਲ ਦੇ ਡਾਕਟਰਸ ਤੇ ਸਾਰੇ ਸਟਾਫ, ਸਾਡੇ ਸੰਧੂ ਹਸਪਤਾਲ ਦੇ ਸਾਰੇ ਪਰਿਵਾਰ ਵੱਲੋਂ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਦੇਣਾ ਚਾਹਾਂਗਾ। ਅਸੀਂ ਅਰਦਾਸ ਕਰਾਂਗੇ ਕਿ ਪ੍ਰਮਾਤਮਾ ਅੱਜ ਦੇ ਦਿਨ ਵੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਰਿਆਂ ਨੂੰ ਤੰਦਰੁਸਤੀ, ਖੁਸ਼ਹਾਲੀ, ਚੰਗੀ ਸਿਹਤ ਤੇ ਖੁਸ਼ੀ ਦਾ ਦਾਨ ਬਖਸ਼ੇ। ਹੈਪੀ ਲੋਹੜੀ ਤੇ ਸਾਰਿਆਂ ਨੂੰ ਮਾਘੀ ਦੀਆਂ ਤੇ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ।
ਹਾਂਜੀ ਜੀ, ਸਾਰਿਆਂ ਨੂੰ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਰਜਿਸਟਰਡ ਪੰਜਾਬ ਤੇ ਜ਼ਿਲ੍ਹਾ ਨਵਾਂਸ਼ਹਿਰ ਦੇ ਵੱਲੋਂ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ ਤੇ ਲੋਹੜੀ ਦੇ ਨਾਲ ਹੀ ਤੁਹਾਨੂੰ ਮਾਘੀ ਦੀਆਂ ਲੱਖ ਲੱਖ ਤੇ ਕਰੋੜ ਕਰੋੜ ਮੁਬਾਰਕਾਂ। ਇਹਦੇ ਨਾਲ ਹੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਾਪੂ ਜੀ ਦਾ ਜਿਹੜਾ ਅਠਾਰਾਂ ਤਰੀਕ ਨੂੰ ਵਿਸ਼ਾਲ ਮੇਲਾ ਤੇ ਭੰਡਾਰਾ ਡੀਏਵੀ ਸਕੂਲ, ਮੁਸਾਫੁਰ ਰੋਡ, ਡੀਏਵੀ ਸਕੂਲ ਦੀ ਬੈਕ ਸਾਈਡ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਪੰਜਾਬ ਦੇ ਫਨਕਾਰ ਮਾਸਟਰ ਸਲੀਮ ਜੀ, ਅੰਮ੍ਰਿਤ ਸਾਹਿਬ, ਜੱਸਾ ਫਤਿਹਪੁਰੀਆ, ਹੋਰ ਵੀ ਕਈ ਫਨਕਾਰ ਜਿਹੜੇ ਦਰਬਾਰ ਤੇ ਹਾਜ਼ਰੀ ਲਗਾਉਣਗੇ। ਜਿੱਥੇ ਇਹ ਫਨਕਾ ਫਨਕਾਰ ਹਾਜ਼ਰੀ ਲਗਾ ਕੇ ਬਾਪੂ ਜੀ ਦਾ ਗੁਣਗਾਨ ਕਰਨਗੇ, ਉੱਥੇ ਹੀ ਫਕੀਰਾਂ ਦੀ ਦੁਨੀਆ ਦੇ ਵਿੱਚੋਂ ਬਾਮਦੇਵ ਮੁਨੀ ਮਹਾਰਾਜ, ਪ੍ਰੀਤੀ ਮਾਈ ਜੀ ਤੇ ਉਮਰੇ ਸ਼ਾਹ ਸਾਈਂ ਜੀ ਤੇ ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਦੇ ਚੇਅਰਮੈਨ ਮਨਜੀਤ ਸਾਬਰੀ ਜੀ, ਪ੍ਰਧਾਨ ਸਾਈਂ ਪੱਪਲ ਬਾਬਾ ਜੀ ਕਰੋ ਮਜਾਰੇ ਤੋਂ, ਇਹਨਾਂ ਦੀ ਸਾਰੇ ਦੀ ਦੇਖ ਰੇਖ ਵਿੱਚ ਇਹ ਮੇਲਾ ਜਿਹੜਾ ਆ ਮਨਾਇਆ ਜਾਂਦਾ ਹੈ। ਤੇ ਨਵਾਂ ਸ਼ਹਿਰ ਦੇ ਵਿੱਚੋਂ ਪੂਰਾ ਨਵਾਂ ਸ਼ਹਿਰ ਜ਼ਿਲ੍ਹੇ ਦੀ ਟੀਮ ਵੱਲੋਂ, ਸੂਫੀਆਨਾ ਦਰਗਾਹ ਪ੍ਰਬੰਧਕ ਕਮੇਟੀ ਵੱਲੋਂ ਇਸ ਮੇਲੇ ਵਿੱਚ ਵੱਖ-ਵੱਖ ਆਏ ਹੋਏ ਫਕੀਰਾਂ ਦਾ, ਇੱਥੇ ਆਏ ਹੋਇਆਂ ਦਾ ਜੀ ਆਇਆਂ ਨੂੰ ਕੀਤਾ ਜਾਂਦਾ ਹੈ। ਤੇ ਉੱਥੇ ਹੀ ਸਾਰੀ ਸਮੂਹ ਸੰਗਤ ਵੱਲੋਂ ਤੇ ਦਰਬਾਰ ਦੇ ਸੇਵਾਦਾਰਾਂ ਵੱਲੋਂ ਸਾਰਿਆਂ ਨੂੰ ਲੱਖ ਲੱਖ ਕਰੋੜ ਮੁਬਾਰਕਾਂ ਦਿੰਦੇ ਹੋਏ ਅਸੀਂ ਤੁਹਾਡੇ ਕੋਲੋਂ ਇਹ ਉਮੀਦ ਕਰਦੇ ਹਾਂ ਕਿ ਤੁਸੀਂ ਬਾਪੂ ਜੀ ਦੇ ਮੇਲੇ ਦੇ ਵਿੱਚ ਪਰਿਵਾਰ ਸਮੇਤ ਆ ਕੇ ਮੇਲੇ ਦੀ ਰੌਣਕ ਨੂੰ ਵਧਾਓਗੇ ਤੇ ਜਿੱਥੇ ਰੌਣਕ ਨੂੰ ਵਧਾਉਣਾ ਹੈ, ਉੱਥੇ ਬਾਪੂ ਜੀ ਦਾ ਆਸ਼ੀਰਵਾਦ ਵੀ ਆਪਾਂ ਪ੍ਰਾਪਤ ਕਰਨਾ ਹੈ। ਤੁਹਾਡੇ ਲਈ ਬਾਪੂ ਸਰਤਾਜ ਲੋਹੜੀ ਦਾ ਦਿਨ ਖੁਸ਼ੀਆਂ ਭਰਿਆ ਲਿਆਵੇ, ਹਰ ਘਰ ਦੇ ਵਿੱਚ ਖੁਸ਼ਹਾਲੀ ਹੋਵੇ ਤੇ ਤੁਹਾਨੂੰ ਮਾਘੀ ਦੇ ਮੇਲੇ ਦੀਆਂ ਵੀ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਸਾਰਿਆਂ ਨੂੰ ਜੈ ਬਾਪੂ।
ਸਤਿ ਸ਼੍ਰੀ ਅਕਾਲ ਜੀ। ਮੇਰੇ ਵੱਲੋਂ ਦੇਸ਼ ਵਾਸੀਆਂ ਨੂੰ ਲੋਹੜੀ ਤੇ ਮਾਘੀ ਦੇ ਤਿਉਹਾਰ ਦੀਆਂ ਲੱਖ ਲੱਖ ਵਧਾਈਆਂ। ਇਹ ਤਿਉਹਾਰ ਤੁਹਾਡੇ ਸਭ ਦੇ ਲਈ ਖੁਸ਼ੀਆਂ, ਮੁਹੱਬਤਾਂ ਤੇ ਖੇੜੇ ਲੈ ਕੇ ਆਵੇ। ਤੁਹਾਡਾ ਜੀਵਨ ਖੁਸ਼ਹਾਲ ਹੋਵੇ। Thank you.
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਠੇਕੇਦਾਰ ਗੁਰਜਿੰਦਰ ਸਿੰਘ ਜੀ ਦੌਲਤਪੁਰ। ਮੇਰੇ ਵੱਲੋਂ ਲੋਹੜੀ ਮਾਘੀ ਦੀਆਂ ਇਲਾਕਾ ਨਿਵਾਸੀਆਂ ਨੂੰ, ਸਮੂਹ ਦੇਸ਼ ਵਿਦੇਸ਼ ਵਿੱਚ ਬੈਠੀਆਂ ਸਮੂਹ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਇਹ ਲੋਹੜੀ ਜਿਹੜਾ ਤਿਉਹਾਰ ਹੈ, ਇਹ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਵੇ। ਮੈਂ ਵਾਹਿਗੁਰੂ ਜੀ ਅੱਗੇ ਇਹੀ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ Shaheed Bhagat Singh Nagar District Court Complex District Bar Association ਵੱਲੋਂ ਅੱਜ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਸਾਰੇ ਜੱਜ ਸਾਹਿਬਾਨ, ਐਡਮਿਨਿਸਟ੍ਰੇਸ਼ਨ ਸਾਰਿਆਂ ਨੇ ਰਲ ਕੇ ਇਸ ਸਮਾਗਮ ਵਿੱਚ ਆ ਪੇਸ਼ ਹੋਏ। ਇਸ ਸਮਾਗਮ ਦੇ ਵਿੱਚ ਔਰ ਇਹ ਲੋਹੜੀ ਸੈਲੀਬ੍ਰੇਸ਼ਨ ਦੇ ਵਿੱਚ ਸਾਰੇ ਕੋਰਟ ਕੰਪਲੈਕਸ ਦੇ ਜਿੰਨੇ ਵੀ ਮੁਲਾਜ਼ਮ ਹੈਗੇ ਆ, ਮੈਂ ਆਪਣੀ ਬਾਰ ਵੱਲੋਂ ਸਭ ਨੂੰ ਲੋਹੜੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ ਔਰ ਇਸ ਲੋਹੜੀ ਸਾਰਿਆਂ ਲਈ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।